ਮੇਰਾ ਖਿਆਲ ਹੈ ਕਿ ਸਾਡੀ ਸਾਡੀ ਸੂਚ ਸਿੱਕੀ ਦਾ ਬੋਲਬਾਲਾ ਤੇ ਅਸੀਂ ਸਿੱਕੀ ਦੀ ਪ੍ਰੋਫਲਟ ਦੇਖਣਾ ਚਾਹੁੰਦੇ ਆਂ ਸਿੱਕੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਆਂ ਜੋ ਪੰਜਾਬ ਦੇ ਹਾਲਾਤ ਹੋਏ ਪਏ ਆ ਮੇਰਾ ਖਿਆਲ ਹੈ ਕਿ ਉਹ ਤੁਹਾਨੂੰ ਵੀ ਤੁਸੀਂ ਵੀ ਪੰਜਾਬੀ ਜੋ ਤੁਹਾਨੂੰ ਪਤਾ ਵੀ ਕਿੰਦਾ ਦੇ ਕਿੱਡੀ ਕਿੱਡੀ ਬੁਰੀ ਹਾਲਤ ਵਿੱਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਦਾ ਕਿੰਨੀਆਂ ਮੋਤਾਵਾਂ ਹੋ ਰਹੀਆਂ ਚੋਰੀਆਂ ਚਕਾਰੀਆਂ ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦੇ ਇਹੋ ਜਿਹੇ ਬਿਆਨਾਂ ਨੂੰ ਛੱਡ ਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਦੀ ਕੰਮ ਕਰਨਾ ਚਾਹੀਦਾ ਹੈ ਗੱਲ ਕਰ ਮੈਂ ਤੁਹਾਡਾ ਕਰਨ ਜਾ ਹਾਂ ਜੀ ਕੀ ਵਿਚਾਰ ਦਿੱਤਾ ਹੋਈ ਜੇ ਸੰਗ ਸਾਬ ਅਸੀਂ ਗੁਰੂ ਘਰ ਮੱਥਾ ਟੇਕਣਾ ਸੀ ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਤੋਂ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜਾ ਪਿਆਰ ਤੇ ਔਕੇ ਸੁਖੇ ਵੇਲੇ ਸਾਡੀ ਉਹਨਾਂ ਨੇ ਮਦਦ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਅੱਗੇ ਵੀ ਮਦਦ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਜੜ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨਾ ਬਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨਾ ਹੈ ਕਿ ਅੱਗੇ ਜਿੱਦਾਂ ਤੁਸੀਂ ਚੋਣਾਂ ਸਭ ਤੋਂ ਬਖਸ਼ੀ ਆ ਤੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆਦੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ ਜਿਹੜਾ ਟਵੀਟਰ ਹੋਇਆ ਉਹ ਅੰਮ੍ਰਿਤਪੁਰ ਦੀ ਦਾ ਇਹ ਟਵੀਟਰ ਹੈ ਇਹ ਮੈਨੂੰ ਤਾਂ ਲੱਗਦਾ ਉਹਨਾਂ ਦੀ ਜਿਹੜੀ ਉਹ ਟਵਿੱਟਰ ਦੀ ਭਾਸ਼ਾ ਤੋਂ ਲੱਗਦਾ ਜਿੱਦਾਂ ਦੀ ਉਹਨਾਂ ਦੀ ਸੋਚ ਹੈ ਮੇਰੇ ਖਿਆਲ ਉਹਨਾਂ ਦਾ ਹੀ ਹੋ ਸਕਦਾ ਹੈ ਆ ਜਾ ਰਿਹਾ ਸੀ ਉਹਨਾਂ ਦੀ ਵੀ ਨਿਕਲ ਗਈ ਆ ਤੇ ਚੋਹਾ ਦੇ ਉਹਨਾਂ ਦੀ ਟੀਮ ਤੋਂ ਪਰ ਉਹਨਾਂ ਦੇ ਜਿਹੜੇ ਖਿਆਲਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ ਮੈਨੂੰ ਲੱਗਦਾ ਕਿ ਉਹ ਅਮਰਪਾਲ ਦਾ ਹੀ ਹੋ ਸਕਦਾ